ਬਸ ਕਰੀਏ, ਮੈਂ ਜਾਣਾ ਜੀ ਦਿੱਲੀ। ਇੱਕ ਮੈਂ ਸੁਣਾ ਦੇਣਾ, ਚਲੋ। ਸਾ ਸਾ ਨੀ ਮਾ ਰੇ ਸਾ। ਯਾਰ ਮੇਰਾ ਨਾ ਇਹਦੇ ਚ ਟੈਬ ਹੋਣਾ ਗੱਡੀ, ਟੈਬ ਗੱਡੀ 'ਚ ਪਿਆ। ਬਹੁਤ ਜ਼ਿਆਦਾ ਹੀ ਸਲਾਮ ਅਲੈਕਮ ਤੈਨੂੰ। ਤੂੰ ਵੀ ਆਪਣੇ ਦਿਲ ਦੀ ਕਹਿ ਲਈਂ, ਮੈਂ ਵੀ ਆਪਣੇ ਦਿਲ ਦੀ ਕਹਿ ਲਊਂ। ਨੀ ਸੋਹਣੀਏ, ਨੀ ਮੇਰੀ ਜਾਨ, ਮੇਰੀ ਜਾਨ, ਮੇਰੀ ਜਾਨ। Thank you ਜੀ ਮਹਾਰਾਜ। ਸਾਡੇ ਕਈ ਐਸੇ ਬੰਦੇ ਨੇ ਜਿਹੜੇ ਸਾਨੂੰ ਕਹਿੰਦੇ ਰਹਿੰਦੇ ਆ ਕਿ ਤੁਸੀਂ ਬਾਬਿਆਂ ਦੇ ਦਰਬਾਰਾਂ ਤੇ ਕਿਉਂ ਜਾਂਦੇ ਹੋ, ਤੁਹਾਨੂੰ ਕੀ ਮਿਲਦਾ ਹੈ ਉੱਥੋਂ? ਅਸੀਂ ਕਹਿ ਦਿੰਦੇ ਸਾਨੂੰ ਸਕੂਨ ਮਿਲਦਾ ਹੈ। ਆ ਹੁਣੇ ਥੋੜ੍ਹੀ ਦੇਰ ਦਿਨ ਪਹਿਲਾਂ ਮੈਂ ਸ਼੍ਰੀ ਹਰਿਮੰਦਰ ਸਾਹਿਬ, ਇਹ ਰੁਪਈਏ ਮੇਰੇ ਲਈ ਬੜੀ ਕੀਮਤੀ। ਮਾਸਟਰ ਜੀ, ਮਾਸਟਰ ਮਾਟਾ ਜੀ, ਇਹਨਾਂ ਵਰਗਾ ਸੁਰੀਲਾ ਗਵੱਈਆ ਨਹੀਂ ਕੋਈ। ਆਪਣਾ ਕੀ ਨਾਂ, ਬਾਬਾ ਜੀ ਸਾਡੇ, ਇਹਨਾਂ ਦਾ ਵੀ ਆਪਾਂ ਕਰਾਉਣਾ ਹੈ ਜ਼ਰੂਰ ਇੱਕ ਗਾਣਾ ਜ਼ਰੂਰ, ਉਹ ਬਹੁਤ ਸੁਰੀਲੇ ਨੇ। ਮਹਾਰਾਜ ਮਿਹਰਬਾਨੀ। ਸਾਡੇ ਵਰੁਣ ਸੋਬਤੀ ਸਾਹਿਬ, ਸਾਡੇ ਦਾਤਾ ਜੀ, ਸਰਕਾਰ ਮੇਰੀ। ਯਾਰ ਭਾਜੀ, thank you, thank you brother, ਖੁਸ਼ ਰਹੋ। ਅੱਛਾ ਚੱਲ ਖਿੱਚ ਲਹਾਓ। ਤੂੰ ਵੀ ਆਪਣੇ ਦਿਲ ਦੀ ਕਹਿ ਲਈਂ, ਮੈਂ ਵੀ ਆਪਣੇ ਦਿਲ ਦੀ ਕਹਿ ਲਊਂ। ਓ ਖਤਾਂ ਰਾਹੀਂ ਕੀ ਪੁੱਛੀਏ, ਦੱਸੀਏ, ਦੱਸੀਏ। ਆਇਆ। ਭਾਜੀ, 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 ਹੋ ਗਿਆ, ਹੋ ਗਿਆ, ਬਹਿ ਜਾਓ, ਬਹਿ ਜਾਓ, ਬਹਿ ਜਾਓ। ਬਣ ਗਏ ਸਨੈਪ ਚੈਟਾਂ, ਆਲੂ ਚਾਟਾਂ, ਫਰੂਟ ਚਾਟ, ਸਭ ਕੁਝ ਬਣ ਗਿਆ। ਚਲੋ। ਹਾਂ।
ਸਨੀ ਕਿੱਥੇ ਗਿਆ? ਉਹਦੇ ਕੋਲ ਮੇਰੀ ਟੈਬ ਹੈ, ਟੈਬ ਭਾਰੀ ਬਹੁਤ ਹੈ, ਉਹ ਤੋਂ ਚੁੱਕੀ ਨਹੀਂ ਜਾ ਰਹੀ, ਖਰੇ ਇੱਟਾਂ ਰੱਖ ਕੇ ਲਿਆ ਰਿਹਾ ਉੱਤੇ। ਆ ਗਿਆ? ਅੱਛਾ, ਇੱਕ ਨਵਾਂ ਕਲਾਮ ਮੈਂ ਸੁਣਾਉਣਾ ਹੈ। ਸਨੀ ਖਰਬੰਦਾ ਸਾਹਿਬ ਚਾਮ ਹੈ। ਹਾਂਜੀ, ਕੌਣ? ਕਿੱਥੇ? ਸਨੀ ਕਿੱਥੇ ਗਿਆ? ਅੱਛਾ, ਜੋਸ਼ੀ ਭਾਜੀ, ਕਈ ਵਾਰੀ ਇਦਾਂ ਨਹੀਂ ਲੱਗਦਾ ਜਿੱਦਾਂ ਹੁਣੇ ਇਹਨੇ ਫਰਾਰੀ 'ਚ ਬਹਿ ਕੇ ਰੇਸ ਲਾਉਣੀ ਹੋਣੀ? ਬਿਲਕੁਲ ਰੇਸਰ ਟਾਈਪ ਫੀਲਿੰਗ ਲੱਗਦੀ ਰਹਿੰਦੀ 24 ਘੰਟੇ। ਪਹਿਲਾ ਗਾਣਾ ਰੱਖੀਂ, ਪਹਿਲਾ ਹੀ ਹੈ, ਇੱਥੋਂ ਯਮਨ ਕਰੋ। ਇੱਕ ਮੈਂ ਸਿਹਰਾ ਗਾਇਆ ਸੀ, ਖੁਸ਼ੀਆਂ ਤੇ ਸ਼ਗਨਾਂ ਵਾਲਾ ਦਿਨ ਅੱਜ ਦਾ ਏ, ਅਲੀ ਅਹਿਮਦ ਸਰਕਾਰ ਨੂੰ ਸਿਹਰਾ ਸਜਦਾ ਏ। ਸਨੀ ਆ ਜਾ। ਮੇਰੀ ਟੈਬ ਜਿਹੜੀ ਮੈਨੂੰ ਮੇਰੇ ਬੜੇ ਪਿਆਰ ਨਾਲ ਮੈਂ ਲਈ ਆ, ਉਹ ਖਰੇ ਪਤਾ ਨਹੀਂ ਕੋਈ ਹੋਰ ਤਾਂ ਨਹੀਂ ਲੈ ਗਿਆ। ਇੱਥੇ ਹੀ ਹੋਣੀ। ਲੈ ਫੜਾ ਜਲਦੀ, ਭੱਜ ਕੇ ਆ, ਭੱਜ ਕੇ ਆ, ਪੰਜ ਸੱਤ ਵਾਰੀ ਡਿੱਗੀਂ ਨਾ। ਲੈ ਫੜ, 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 ਫੜ। ਜਲਦੀ ਕਰ, ਜਲਦੀ ਕਰ, ਜਲਦੀ ਕਰ, ਭੱਜ ਕੇ ਆ, ਭੱਜ ਕੇ ਆ, ਭੱਜ ਕੇ ਆ, ਭੱਜ ਕੇ ਆ, ਜਲਦੀ, ਜਲਦੀ ਕਰ। ਕੀ ਗੱਲ ਹੋ ਗਈ? ਪੈਸੇ ਚੱਕੇ, ਪੁਲਿਸ ਵਾਲਿਆਂ ਨੇ ਵਾਪਸ ਕੀਤੇ? ਵਾਹ ਵੀ ਵਾਹ, ਤਾੜੀ ਮਾਰੋ ਪੰਜਾਬ ਪੁਲਿਸ ਲਈ, ਕਿਆ ਬਾਤ ਹੈ। ਕਿਹਨਾਂ ਨੇ ਕੀਤੇ? ਅੱਛਾ, ਮੁੰਡੇ ਲੈ ਗਏ ਸੀ ਖੋਹ ਕੇ ਤੇ ਉਹਨਾਂ ਤੋਂ ਪੁਲਿਸ ਵਾਲਿਆਂ ਨੇ ਲੈ ਲਏ, ਐਦਾਂ ਹੋਇਆ? ਅੱਛਾ, ਉਹਨਾਂ ਨੇ ਕਹਿ ਕੇ ਆਪਣੇ ਪੈਸੇ ਲੈ ਲਏ। Thank you ਭਾਜੀ, ਸ਼ੁਕਰੀਆ, ਮਿਹਰਬਾਨੀ। ਜੇ ਇਦਾਂ ਕਿਤੇ ਪੰਜਾਬ ਪੁਲਿਸ ਸਾਨੂੰ ਆਸ਼ੀਰਵਾਦ ਦਿੰਦੀ ਰਹੇ ਤਾਂ ਅਸੀਂ ਤਾਂ ਤਰ ਜਾਣਾ। ਇੱਕ ਵਾਰੀ ਪੰਜਾਬ ਪੁਲਿਸ ਵਾਸਤੇ ਜ਼ੋਰਦਾਰ ਤਾੜੀਆਂ ਮਾਰੋ ਦੱਬ ਕੇ। ਇਹ ਹਰ ਖੁਸ਼ੀ ਦੇ ਮੌਕੇ ਤੇ ਹਰ ਜਗ੍ਹਾ ਸਾਡੇ ਨਾਲ ਹੁੰਦੇ ਨੇ, ਸਾਡਾ ਸਾਥ ਦਿੰਦੇ ਨੇ। ਇਹਨਾਂ ਤੋਂ ਬਿਨਾਂ ਵੀ ਅਸੀਂ ਅਧੂਰੇ ਹਾਂ ਔਰ ਇਹਨਾਂ ਦੇ ਨਾਲ ਅਸੀਂ ਪੂਰੇ ਹਾਂ। ਲਓ ਜੀ, ਜਦੋਂ ਨਹੀਂ ਗਾਉਣਾ ਹੁੰਦਾ ਉਦੋਂ ਟੈਬ ਵੀ ਨਹੀਂ ਚੱਲਦੀ। ਚਲੋ ਕੋਈ ਨਹੀਂ।